ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ ਲੁਧਿਆਣਾ ਦੇ Boothgarh ਬੰਨ੍ਹ ਦੇ ਉੱਪਰ ਤੇ ਨਾਲ ਹੀ ਇਸ ਦੇ ਨਾਲ ਹੀ ਅਗਰ ਸਸਰਾਲੀ ਬੰਨ੍ਹ ਵੀ ਗਿਆ, ਤਾਂ ਬਿਲਕੁਲ ਪੰਜਾਬ ਵਾਸੀਆਂ ਵਾਸਤੇ, ਖਾਸ ਕਰਕੇ ਲੁਧਿਆਣਾ ਦੇ ਸਤਲੁਜ ਦਰਿਆ ਦੇ ਨਾਲ ਲੱਗਦੇ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ। ਹੁਣ ਹੜ੍ਹਾਂ ਦੇ ਹਾਲਾਤ ਬਿਲਕੁਲ ਨਾਰਮਲ ਹੋ ਚੁੱਕੇ ਆ, ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੁਣ, ਔਰ ਨਾ ਹੀ ਹੁਣ ਅੱਗੇ ਇਸ ਤਰ੍ਹਾਂ ਦੀ ਕੋਈ ਮੀਂਹ ਵਰਖਾ ਆਉਣ ਦੇ ਚਾਂਸ ਹੈ, ਨਾ ਹੀ ਭਾਖੜਾ ਬੰਨ੍ਹ ਤੋਂ ਜਾਂ ਬਿਆਸ ਹੋਰ ਦਰਿਆ ਤੋਂ ਪਾਣੀ ਛੱਡਣ ਦੇ ਕੋਈ ਹਾਲਾਤ ਇਸ ਤਰ੍ਹਾਂ ਦੇ ਹੁਣ ਆਉਣਗੇ। ਤਾਂ ਇੱਕ ਵੱਡੀ ਰਾਹਤ ਵਾਲੀ ਗੱਲ ਹੈ। ਬੇਸ਼ੱਕ ਹੜ੍ਹ ਪੀੜਤਾਂ ਨੂੰ ਇਸ ਟਾਈਮ ਕਾਫੀ ਉਹਨਾਂ ਆਰਥਿਕ ਸਮੱਸਿਆ 'ਚ ਜੂਝਣਾ ਬੇਸ਼ੱਕ ਪੈ ਰਿਹਾ, ਲੇਕਿਨ ਹੜ੍ਹ ਦੇ ਹਾਲਾਤ ਬਿਲਕੁਲ ਹੁਣ ਨਾਰਮਲ ਹੋ ਚੁੱਕੇ। ਤਾਂ ਇਸ ਟਾਈਮ ਮੌਜੂਦਾ ਸੀ Boothgarh ਬੰਨ੍ਹ ਦੇ ਉੱਪਰ, ਜਿੱਥੇ ਇਸ ਟਾਈਮ ਜਿਹੜਾ ਪਾਣੀ ਹੈ ਬਿਲਕੁਲ ਬਿਲਕੁਲ ਨੀਚੇ ਬੈਠ ਗਿਆ ਹੁਣ, ਜਦ ਕਿ ਜਿਹੜਾ ਪਾਣੀ ਸੀ ਇਸ ਉੱਪਰ ਹੀ, ਇਸ ਜਗ੍ਹਾ ਦੇ ਉੱਪਰ ਪਾਣੀ ਆ ਗਿਆ ਸੀ। ਜਿਹੜੀ ਆਪਾਂ ਇਸ ਟਾਈਮ ਜ਼ਮੀਨ ਤੇ ਖੜੇ ਹੈਗੇ ਆ, ਇਸ ਟਾਈਮ ਜਿਹੜਾ ਅਸੀਂ ਪਹਿਲੇ ਹਾਲਾਤ ਸੀ, ਇਸ ਜਗ੍ਹਾ ਤੇ ਪਾਣੀ ਆ ਗਿਆ ਸੀ। ਤੁਸੀਂ ਮਿੱਟੀ ਦੇ ਹਾਲਾਤ ਦੇਖ ਸਕਦੇ ਹੋ ਵੀ ਕਿੱਥੇ ਤੱਕ ਪਾਣੀ ਦੀ ਮਾਰ ਪਈ ਹੈ ਇਸ ਵਾਰ ਇਸ ਹੜ੍ਹਾਂ ਕਾਰਨ। ਤਾਂ ਲਗਾਤਾਰ ਹੁਣ ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਕਾਫੀ ਹੁਣ ਘਟਦਾ, ਦਿਨ ਪਰ ਦਿਨ ਹੁਣ ਘਟਦਾ ਨਜ਼ਰ ਆ ਰਿਹਾ। ਤਾਂ ਇਹ ਹਾਲਾਤ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ, ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਸਤਲੁਜ ਦਰਿਆ ਦੇ ਨਾਲ ਲੱਗਦੇ Boothgarh ਬੰਨ੍ਹ ਤੋਂ। ਤੇ ਹੁਣ ਜਿਹੜੀ ਹਾਲਾਤ ਹੈ ਸਤਲੁਜ ਦਰਿਆ ਦੇ ਬਿਲਕੁਲ ਹੁਣ ਆਮ ਨਾਰਮਲ ਵਰਗ ਹੁੰਦੇ ਜਾ ਰਹੇ ਆ ਤੇ ਅੱਗੇ ਵੀ ਹੁਣ ਇਹੀ ਆਸ ਹੈ ਤੇ ਇਹ ਲੱਗ ਵੀ ਰਿਹਾ ਵੀ ਹੁਣ ਅੱਗੇ ਤੋਂ ਹੁਣ ਸਤਲੁਜ ਦਰਿਆ ਦਾ ਪਾਣੀ ਹੁਣ ਆਉਣ ਵਾਲੇ ਸਮੇਂ 'ਚ ਹੁਣ ਇਸ ਤਰ੍ਹਾਂ ਪੱਧਰ ਘਟੂਗਾ, ਵਧੂਗਾ ਨਹੀਂ, ਕਿਉਂਕਿ ਹਿਮਾਚਲ 'ਚ ਵੀ ਹੁਣ ਵਰਖਾ ਘਟ ਗਈ ਹੈ ਤੇ ਮੌਸਮ ਉੱਥੇ ਵੀ ਵਧੀਆ ਹੋ ਗਿਆ ਤੇ ਪੰਜਾਬ ਦੇ ਵਿੱਚ ਇਸ ਨਾਲ ਹਰਿਆਣਾ ਵਿੱਚ ਜਿਹੜੇ ਮੌਸਮ ਹੈ ਹੁਣ ਨਾਰਮਲ ਹੁੰਦਾ ਜਾ ਰਿਹਾ ਤੇ ਕਿਸੇ ਤਰ੍ਹਾਂ ਦੇ ਹੁਣ ਮੀਂਹ ਪੈਣ ਦੇ ਆਸਾਰ ਨਹੀਂ ਲੱਗਦੇ। ਬੇਸ਼ੱਕ ਕਿਸੇ ਜਗ੍ਹਾ ਤੇ ਮੀਂਹ ਦੇ ਪੈ ਸਕਦੀ ਹੈ, ਲੇਕਿਨ ਹਲਕੀ ਬਾਰਿਸ਼ ਹੋ ਸਕਦੀ ਹੈ, ਲੇਕਿਨ ਹੁਣ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੈ ਕਿ ਸਸਰਾਲੀ ਔਰ Boothgarh ਦੇ ਬੰਨ ਬਿਲਕੁਲ ਔਰ ਸਤਲੁਜ ਦਰਿਆ ਦਾ ਜਿਹੜਾ ਪੱਧਰ ਹੈ ਪਾਣੀ ਕਾਫੀ ਹੁਣ ਘਟ ਚੁੱਕਾ ਹੈ। ਤਾਂ ਤਮਾਮ ਇਹ ਲੋਕ ਵੀ ਮੌਜੂਦ ਹੈ, ਗੱਲਬਾਤ ਕਰਾਂਗੇ ਇੱਥੇ ਆਏ। ਕਿੱਦਾਂ ਪਹਿਲੇ ਕਿੱਦਾਂ ਕਿੰਨਾ ਕੁ ਪਾਣੀ ਸੀ ਇੱਥੇ?
ਪਹਿਲੇ ਤਾਂ ਚਪੇੜਾਂ ਪੈਂਦੇ ਬਹੁਤ ਜੀ ਬੰਨ ਨੂੰ ਪਟਾਕ ਪਟਾਕ ਕਰਕੇ ਪਾਣੀ ਦੀਆਂ, ਤੇ ਉਹ ਟਾਵਰ ਸੀ, ਉਹ ਵੀ ਪਾਣੀ ਨਾਲ ਕਵਰ ਸੀ ਪੂਰੇ। ਕਿੰਨੀ ਦੂਰ ਤੱਕ ਆਪਣੀ ਨਿਗਾਹ ਜਾਂਦੀ ਨਾ, ਉਹ ਸਾਰੇ ਕਵਰ 'ਚ ਖੜੇ ਢੂਏ 'ਚ ਖੜੇ ਹੋਏ ਆ।
ਕੁਝ ਦਿਸਦਾ ਨਹੀਂ ਸੀ ਨਾ, ਪਾਣੀ ਪਾਣੀ ਸੀ।
ਪਾਣੀ ਪਾਣੀ ਸੀ, ਨਿਰਾ ਹੀ ਪਾਣੀ ਪਾਣੀ ਸੀ ਕਿ ਚਪੇੜਾਂ ਇੱਥੇ ਤੱਕ ਪੈਂਦੀਆਂ ਸੀ। ਇਹ ਬੰਨ ਤੋਂ ਬਹੁਤ ਹੀ ਪਾਣੀ ਘਟ ਗਿਆ, ਹੁਣ ਤਾਂ ਸਲੋਅ ਹੈ।
ਹੁਣ ਤਾਂ ਪਾਣੀ
ਪਹਿਲੇ ਤਾਂ ਛਾਲਾਂ ਮਾਰਦਾ ਜਾਂਦਾ ਸੀ।
ਹੁਣ ਤਾਂ ਪਾਣੀ ਦਾ ਪਾਣੀ ਖੜਾ ਹੋ ਗਿਆ ਹੁਣ।
ਬਹੁਤ ਹੀ ਘਟ ਗਿਆ ਬਾਊ ਜੀ, ਬਹੁਤ ਹੀ। ਹਾਂਜੀ ਹਾਂਜੀ ਹਾਂਜੀ।
ਪਾਣੀ ਜ਼ਿਆਦਾ ਹੁਣ ਵਹਾਅ ਹੈ ਨਹੀਂ।
ਹਾਂਜੀ ਹਾਂਜੀ।
ਕਾਫੀ ਪੱਧਰ ਵੀ ਹੁਣ ਜ਼ਮੀਨ ਨਾਲ ਲੱਗਦਾ ਜਾ ਰਿਹਾ।
ਹਾਂਜੀ ਹਾਂਜੀ।
आप भी पहले आए थे कहीं?
हाँ जी, आए थे 3 तारीख को।
अच्छा।
उससे बहुत कंट्रोल है पानी, बहुत। अब कोई डरने वाली बात है नहीं अब।
हाँ, बिल्कुल सही हो गया।
बिल्कुल सही हो गया।
आप कैसे देख रहे हैं भाई, कैसा पानी के हालात कैसे हैं यहाँ पर?
जी, हम भी इन्हीं के साथ आए थे।
हाँ।
तो वो पूरा टावर वगैरह जो नीचे का हिस्सा है सारा फुल था, अब ठीक है।
हाँ, बिल्कुल ठीक है।
जी।
यहाँ तक पानी, पहले यहाँ तक पानी था।
बिल्कुल ठीक है। हाँ, पूरे पानी का बहुत तेज।
ਕੀ ਲੱਗਦਾ ਹੁਣ ਜਿਹੜੇ ਤੁਸੀਂ ਤਾਂ ਇਸ ਇਲਾਕੇ ਦਾ ਨਾਂ ਲੈਂਦੇ ਤੁਸੀਂ, ਲੋਕੀ ਹੁਣ ਆਣਾ ਜਾਣਾ ਸ਼ੁਕਰ ਹੈ, ਲੋਕੀ ਦੇਖਦੇ ਫਿਰ ਹੁਣ ਹਾਲਾਤ ਬਿਲਕੁਲ ਸਹੀ ਹੋ ਗਏ, ਪਾਣੀ ਕਾਫੀ ਪੱਧਰ ਘੱਟ ਗਿਆ।
ਹਾਂਜੀ ਹਾਂਜੀ, ਬਹੁਤ ਘਟਿਆ ਇਹਦਾ। ਪਹਿਲੇ ਮੇਲਾ ਲੱਗਿਆ ਸੁਰੇ, ਬਹੁਤ ਲੋਕ ਆਉਂਦੇ ਸੀ ਵੇਖਣ ਵਾਸਤੇ ਸ਼ਹਿਰੋਂ। ਬਹੁਤੇ ਹਾਲਾਤ ਖਰਾਬ ਸੀ ਕਿ ਲੋਕਾਂ ਨੇ ਆ ਕੇ, ਪਿੰਡਾਂ ਵਾਲਿਆਂ ਨੇ ਆ ਕੇ ਬੰਨ੍ਹ ਬੁੰਨ ਲਗਾ ਤੇ। ਬਾਕੀ ਆਪਣੀ ਆਰਮੀ ਆਈ ਹੋ ਬਾਹਰੋਂ, ਉਹਨਾਂ ਨੇ ਬਹੁਤ ਕੀਤਾ ਆਪਣਾ ਕੀ ਪਿੰਡ ਬਚਾ ਲਿਆ ਵਾ ਆਪਣਾ Boothgarh ਸਰਹਾਲੀ, ਆਪਣਾ ਇੱਧਰੋਂ ਕਿਹੜਾ ਇੱਧਰ ਹੋਰ ਮਿਹਰਬਾਨ ਪੈਂਦੇ ਸੀ ਜਿਹੜੇ ਇਲਾਕੇ ਆਪਣੇ ਸਾਰੇ ਬਚਾ ਲਏ ਆਪਣੇ ਪਿੰਡ ਵਾਲਿਆਂ ਨੇ। ਆਪ ਹੀ ਬਹੁਤ ਮਿਹਨਤ ਕੀਤੀ ਇਹਨਾਂ ਨੇ, ਲੈ ਲੈ ਕੇ ਟਰਾਲੀਆਂ ਲੰਗਰ ਕੀ ਬਾਬਿਆਂ ਦੇ ਗੁਰਦੁਆਰਾ ਤੋਂ ਆਉਂਦੇ ਰਹੇ।
ਹੁਣ ਤਾਂ ਬਿਲਕੁਲ ਹੁਣ ਬਿਲਕੁਲ ਖਾਲੀ ਹੁਣ ਸਾਰੇ ਹਾਲਾਤ ਬਿਲਕੁਲ ਸਹੀ,
ਬਹੁਤ ਸੇਵਾ ਕੀਤੀ ਹੈ ਜੀ। ਹਾਂਜੀ ਹਾਂਜੀ, ਹੁਣ ਤਾਂ ਕੋਈ ਆਪਾਂ ਨੂੰ ਇੰਨਾ ਹੈ ਨਹੀਂ ਖਤਰਾ ਦਰਿਆ ਦਾ, ਬਹੁਤ ਹੀ ਥੰਮ ਗਿਆ ਪਾਣੀ, ਥੰਮ ਗਿਆ ਜੀ।
ਥੰਮ ਗਿਆ। ਸੋ ਤੁਹਾਨੂੰ ਅੱਜ ਗਰਾਊਂਡ ਰਿਪੋਰਟ ਦਿਖਾਈ ਹੈ Boothgarh ਸਤਲੁਜ ਦਰਿਆ ਦੇ ਨਾਲ Boothgarh ਬੰਨ ਲੱਗਦਾ ਹੈ। ਤਾਂ ਬਿਲਕੁਲ ਹੁਣ ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈ ਹੁਣ ਬਿਲਕੁਲ ਕਾਫੀ ਘੱਟ ਚੁੱਕਾ ਹੈ ਤੇ ਤਕਰੀਬਨ ਸਤ੍ਹਾ ਦੇ ਕਾਫੀ ਥੱਲੇ ਨਿਕਲ ਚੁੱਕਾ ਹੈ। ਤੇ ਹੁਣ ਹਾਲਾਤ ਪਾਣੀ ਦੇ ਜਿਹੜਾ ਹੋਰ ਬੜਾ ਬਹਾਵ ਹੈ ਉਹ ਵੀ ਬਿਲਕੁਲ ਹੁਣ ਸਮਾਨਿਆ ਯਾਨੀ ਕਿ ਨਾਰਮਲ ਹੋ ਚੁੱਕਾ ਹੈ। ਤਾਂ ਹੁਣ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਹੁਣ ਕਿਸੇ ਤਰ੍ਹਾਂ ਦੀ ਹੁਣ ਘਬਰਾਉਣ ਦੀ ਲੋੜ ਨਹੀਂ ਹੈ। ਹੜ੍ਹ ਦੇ ਹਾਲਾਤ ਹੈ ਉਹ ਹੁਣ ਗੁਜ਼ਰ ਚੁੱਕੇ ਆ, ਤਾਂ ਹੁਣ ਜਿਹੜੀ ਜ਼ਿੰਦਗੀ ਹੈ ਦੁਬਾਰਾ ਆਪਣੀ ਉਸੇ ਪਟਰੀ 'ਤੇ ਦੁਬਾਰਾ ਸ਼ੁਰੂ ਹੋ ਚੁੱਕੀ ਹੈ। ਤਾਂ ਲੇਕਿਨ ਫਿਰ ਵੀ ਆਸ-ਪਾਸ ਦੇ ਜਿਹੜੇ ਲੋਕ ਹੈ, ਹਜੇ ਵੀ ਜਿਹੜੇ ਇੱਥੇ ਲੋਕ ਹੈ, ਉਹ ਇਸ ਬੰਨ੍ਹ ਨੂੰ ਪੱਕਾ ਬਣਾਉਣ ਵਾਸਤੇ ਵੀ ਆਪਣੀ ਜਦੋਜਹਿਦ ਜਾਰੀ ਰੱਖਣਗੇ। ਤਾਂ ਕਿਤੇ ਕਿਤੇ ਆ ਕੇ ਇਸ ਇਲਾਕੇ ਦੇ ਲੋਕ ਹੈ ਹੁਣ ਉਸ ਡਰ ਤੋਂ ਬਿਲਕੁਲ ਹੁਣ ਮੁਕਤ ਹੋ ਚੁੱਕੇ ਹੈ। ਕੈਮਰਾਮੈਨ ਬੌਬੀਨਾ, ਪਿੰਡ Boothgarh, ਜ਼ਿਲ੍ਹਾ ਲੁਧਿਆਣਾ। ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ ਲੁਧਿਆਣਾ ਦੇ Boothgarh ਬੰਨ੍ਹ ਦੇ ਉੱਪਰ ਤੇ ਨਾਲ ਹੀ ਇਸ ਦੇ ਨਾਲ ਹੀ ਅਗਰ ਸਸਰਾਲੀ ਬੰਨ੍ਹ ਵੀ ਗਿਆ। ਤਾਂ ਬਿਲਕੁਲ ਪੰਜਾਬ ਵਾਸੀਆਂ ਵਾਸਤੇ, ਖਾਸ ਕਰਕੇ ਲੁਧਿਆਣਾ ਦੇ ਸਤਲੁਜ ਦਰਿਆ ਦੇ ਨਾਲ ਲੱਗਦੇ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ। ਹੁਣ ਹੜ੍ਹਾਂ ਦੇ ਹਾਲਾਤ ਬਿਲਕੁਲ ਨਾਰਮਲ ਹੋ ਚੁੱਕੇ ਆ, ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੁਣ, ਔਰ ਨਾ ਹੀ ਹੁਣ ਅੱਗੇ ਇਸ ਤਰ੍ਹਾਂ ਦੀ ਕੋਈ ਮੀਂਹ ਵਰਖਾ ਆਉਣ ਦੇ ਚਾਂਸ ਹੈ, ਨਾ ਹੀ ਭਾਖੜਾ ਬੰਨ੍ਹ ਤੋਂ ਜਾਂ ਬਿਆਸ ਹੋਰ ਦਰਿਆ ਤੋਂ ਪਾਣੀ ਛੱਡਣ ਦੇ ਕੋਈ ਹਾਲਾਤ ਇਸ ਤਰ੍ਹਾਂ ਦੇ ਹੁਣ ਆਉਣਗੇ। ਤਾਂ ਇੱਕ ਵੱਡੀ ਰਾਹਤ ਵਾਲੀ ਗੱਲ ਹੈ। ਬੇਸ਼ੱਕ ਹੜ੍ਹ ਪੀੜਤਾਂ ਨੂੰ ਇਸ ਟਾਈਮ ਕਾਫੀ ਉਹਨਾਂ ਆਰਥਿਕ ਸਮੱਸਿਆ 'ਚ ਜੂਝਣਾ ਬੇਸ਼ੱਕ ਪੈ ਰਿਹਾ, ਲੇਕਿਨ ਹੜ੍ਹ ਦੇ ਹਾਲਾਤ ਬਿਲਕੁਲ ਹੁਣ ਨਾਰਮਲ ਹੋ ਚੁੱਕੇ। ਤਾਂ ਇਸ ਟਾਈਮ ਮੌਜੂਦਾ ਸੀ Boothgarh ਬੰਨ੍ਹ ਦੇ ਉੱਪਰ, ਜਿੱਥੇ ਇਸ ਟਾਈਮ ਜਿਹੜਾ ਪਾਣੀ ਹੈ ਬਿਲਕੁਲ ਬਿਲਕੁਲ ਨੀਚੇ ਬੈਠ ਗਿਆ ਹੁਣ, ਜਦ ਕਿ ਜਿਹੜਾ ਪਾਣੀ ਸੀ ਇਸ ਉੱਪਰ ਹੀ, ਇਸ ਜਗ੍ਹਾ ਦੇ ਉੱਪਰ ਪਾਣੀ ਆ ਗਿਆ ਸੀ। ਜਿਹੜੀ ਆਪਾਂ ਇਸ ਟਾਈਮ ਜ਼ਮੀਨ 'ਤੇ ਖੜ੍ਹੇ ਹੈਗੇ ਆ, ਇਸ ਟਾਈਮ ਜਿਹੜਾ ਅਸੀਂ ਪਹਿਲੇ ਹਾਲਾਤ ਸੀ, ਇਸ ਜਗ੍ਹਾ 'ਤੇ ਪਾਣੀ ਆ ਗਿਆ ਸੀ। ਤੁਸੀਂ ਮਿੱਟੀ ਦੇ ਹਾਲਾਤ ਦੇਖ ਸਕਦੇ ਹੋ ਵੀ ਕਿੱਥੇ ਤੱਕ ਪਾਣੀ ਦੀ ਮਾਰ ਪਈ ਹੈ ਇਸ ਵਾਰ ਇਸ ਹੜ੍ਹਾਂ ਕਾਰਨ। ਤਾਂ ਲਗਾਤਾਰ ਹੁਣ ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਕਾਫੀ ਹੁਣ ਘਟਦਾ, ਦਿਨ ਪਰ ਦਿਨ ਹੁਣ ਘਟਦਾ ਨਜ਼ਰ ਆ ਰਿਹਾ। ਤਾਂ ਇਹ ਹਾਲਾਤ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ, ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਸਤਲੁਜ ਦਰਿਆ ਦੇ ਨਾਲ ਲੱਗਦੇ Boothgarh ਬੰਨ੍ਹ ਤੋਂ। ਤੇ ਹੁਣ ਜਿਹੜੀ ਹਾਲਾਤ ਹੈ ਸਤਲੁਜ ਦਰਿਆ ਦੇ ਬਿਲਕੁਲ ਹੁਣ ਆਮ ਨਾਰਮਲ ਵਰਗ ਹੁੰਦੇ ਜਾ ਰਹੇ ਆ ਤੇ ਅੱਗੇ ਵੀ ਹੁਣ ਇਹੀ ਆਸ ਹੈ ਤੇ ਇਹ ਲੱਗ ਵੀ ਰਿਹਾ ਵੀ ਹੁਣ ਅੱਗੇ ਤੋਂ ਹੁਣ ਸਤਲੁਜ ਦਰਿਆ ਦਾ ਪਾਣੀ ਹੁਣ ਆਉਣ ਵਾਲੇ ਸਮੇਂ 'ਚ ਹੁਣ ਇਸ ਤਰ੍ਹਾਂ ਪੱਧਰ ਘਟੂਗਾ, ਵਧੂਗਾ ਨਹੀਂ, ਕਿਉਂਕਿ ਹਿਮਾਚਲ 'ਚ ਵੀ ਹੁਣ ਵਰਖਾ ਘਟ ਗਈ ਹੈ ਤੇ ਮੌਸਮ ਉੱਥੇ ਵੀ ਵਧੀਆ ਹੋ ਗਿਆ ਤੇ ਪੰਜਾਬ ਦੇ ਵਿੱਚ ਇਸ ਨਾਲ ਹਰਿਆਣਾ ਵਿੱਚ ਜਿਹੜੇ ਮੌਸਮ ਹੈ ਹੁਣ ਨਾਰਮਲ ਹੁੰਦਾ ਜਾ ਰਿਹਾ ਤੇ ਕਿਸੇ ਤਰ੍ਹਾਂ ਦੇ ਹੁਣ ਮੀਂਹ ਪੈਣ ਦੇ ਆਸਾਰ ਨਹੀਂ ਲੱਗਦੇ। ਬੇਸ਼ੱਕ ਕਿਸੇ ਜਗ੍ਹਾ ਤੇ ਮੀਂਹ ਦੇ ਪੈ ਸਕਦੀ ਹੈ, ਲੇਕਿਨ ਹਲਕੀ ਬਾਰਿਸ਼ ਹੋ ਸਕਦੀ ਹੈ, ਲੇਕਿਨ ਹੁਣ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੈ ਕਿ ਸਸਰਾਲੀ ਔਰ Boothgarh ਦੇ ਬੰਨ ਬਿਲਕੁਲ ਔਰ ਸਤਲੁਜ ਦਰਿਆ ਦਾ ਜਿਹੜਾ ਪੱਧਰ ਹੈ ਪਾਣੀ ਕਾਫੀ ਹੁਣ ਘਟ ਚੁੱਕਾ ਹੈ। ਤਾਂ ਤਮਾਮ ਇਹ ਲੋਕ ਵੀ ਮੌਜੂਦ ਹੈ, ਗੱਲਬਾਤ ਕਰਾਂਗੇ ਇੱਥੇ ਆਏ। ਕਿੱਦਾਂ ਪਹਿਲੇ ਕਿੰਨਾ ਕੁ ਪਾਣੀ ਸੀ ਇੱਥੇ?
ਪਹਿਲੇ ਤਾਂ ਚਪੇੜਾਂ ਪੈਂਦੇ ਬਹੁਤ ਜੀ ਬੰਨ ਨੂੰ ਪਟਾਕ ਪਟਾਕ ਕਰਕੇ ਪਾਣੀ ਦੀਆਂ, ਤੇ ਉਹ ਟਾਵਰ ਸੀ ਉਹ ਵੀ ਪਾਣੀ ਨਾਲ ਕਵਰ ਸੀ ਪੂਰੇ। ਕਿੰਨੀ ਦੂਰ ਤੱਕ ਆਪਣੀ ਨਿਗਾਹ ਜਾਂਦੀ ਨਾ, ਉਹ ਸਾਰੇ ਕਵਰ 'ਚ ਖੜੇ ਟੂਏ 'ਚ ਖੜੇ ਹੋਏ ਆ।
ਕੁਝ ਦਿਸਦਾ ਨਹੀਂ ਸੀ ਨਾ, ਪਾਣੀ ਪਾਣੀ ਸੀ।
ਪਾਣੀ ਪਾਣੀ ਸੀ, ਨਿਰਾ ਹੀ ਪਾਣੀ ਪਾਣੀ ਸੀ ਕਿ ਚਪੇੜਾਂ ਇੱਥੇ ਤੱਕ ਪੈਂਦੀਆਂ ਸੀ। ਇਹ ਬੰਨ ਤੋਂ ਬਹੁਤ ਹੀ ਪਾਣੀ ਘੱਟ ਗਿਆ, ਹੁਣ ਤਾਂ ਸਲੋਅ ਹੈ।
ਹੁਣ ਤਾਂ ਪਾਣੀ
ਪਹਿਲੇ ਤਾਂ ਛਾਲਾਂ ਮਾਰਦਾ ਜਾਂਦਾ ਸੀ।
ਹੁਣ ਤਾਂ ਪਾਣੀ ਦਾ ਪਾਣੀ ਖੜਾ ਹੋ ਗਿਆ ਹੁਣ।
ਬਹੁਤ ਹੀ ਘੱਟ ਗਿਆ ਬਾਊ ਜੀ, ਬਹੁਤ ਹੀ। ਹਾਂਜੀ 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 ਹਾਂਜੀ।
ਪਾਣੀ ਜ਼ਿਆਦਾ ਹੁਣ ਵਹਾਅ ਹੈ ਨਹੀਂ ਔਰ ਕਾਫੀ ਪੱਧਰ ਵੀ ਹੁਣ ਜ਼ਮੀਨ ਨਾਲ ਲੱਗਦਾ ਜਾ ਰਿਹਾ ਤਕਰੀਬਨ।
ਹਾਂਜੀ ਹਾਂਜੀ
ਆਪ ਵੀ ਪਹਿਲੇ ਆਏ ਥੇ ਕਹੀਂ?
हाँ जी, आए थे 3 तारीख को।
अच्छा,
उससे बहुत कंट्रोल है पानी, बहुत अब कोई डरने वाली बात है नहीं अब, बिल्कुल सही हो गया,
हाँ, बिल्कुल सही हो गया। आप कैसे देख रहे हैं भाई, कैसा पानी के हालात कैसे हैं यहाँ?
जी, हम भी इन्हीं के साथ आए थे, तो वो पूरा टावर वगैरह जो नीचे का हिस्सा है सारा फुल था, अब ठीक है।
हाँ, हाँ, बिल्कुल ठीक है।
जी।
यहाँ तक पानी, पहले यहाँ तक पानी था।
बिल्कुल ठीक है। हाँ, पूरे पानी का बहुत तेज।
हम्म।
ਕੀ ਲੱਗਦਾ ਹੁਣ ਜਿਹੜੇ ਤੁਸੀਂ ਤਾਂ ਇਸ ਇਲਾਕੇ ਦਾ ਨਾਲ ਰਹਿੰਦੇ ਤੁਸੀਂ, ਲੋਕੀ ਹੁਣ ਆਉਣਾ ਜਾਣਾ ਸ਼ੁਕਰ ਹੈ, ਲੋਕੀ ਦੇਖਦੇ ਹੁਣ ਹਾਲਾਤ ਬਿਲਕੁਲ ਸਹੀ ਹੋ ਗਏ, ਪਾਣੀ ਕਾਫੀ ਪੱਧਰ ਘਟ ਗਿਆ।
ਹਾਂਜੀ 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 ਹਾਂਜੀ, ਬਹੁਤ ਘਟਿਆ ਇਹਦਾ। ਪਹਿਲੇ ਮੇਲਾ ਲੱਗਿਆ ਸਵੇਰੇ, ਬਹੁਤ ਲੋਕ ਆਉਂਦੇ ਸੀ ਵੇਖਣ ਵਾਸਤੇ ਸ਼ਹਿਰੋਂ। ਬਹੁਤੇ ਹਾਲਾਤ ਖਰਾਬ ਸੀ ਕਿ ਲੋਕਾਂ ਨੇ ਆ ਕੇ, ਪਿੰਡਾਂ ਵਾਲਿਆਂ ਨੇ ਆ ਕੇ ਬੰਨ੍ਹ ਬੁੰਨ ਲਗਾ ਤੇ। ਬਾਕੀ ਆਪਣੀ ਆਰਮੀ ਆਈ ਹੋ ਬਾਹਰੋਂ, ਉਹਨਾਂ ਨੇ ਬਹੁਤ ਕੀਤਾ ਆਪਣਾ ਕੀ ਪਿੰਡ ਬਚਾ ਲਿਆ ਵਾ ਆਪਣਾ Boothgarh ਸਰਹਾਲੀ, ਆਪਣਾ ਇੱਧਰੋਂ ਕਿਹੜਾ ਇੱਧਰ ਹੋਰ ਮਿਹਰਬਾਨ ਪੈਂਦੇ ਸੀ ਜਿਹੜੇ ਇਲਾਕੇ ਆਪਣੇ ਸਾਰੇ ਬਚਾ ਲਏ ਆਪਣੇ ਪਿੰਡ ਵਾਲਿਆਂ ਨੇ। ਆਪ ਹੀ ਬਹੁਤ ਮਿਹਨਤ ਕੀਤੀ ਇਹਨਾਂ ਨੇ, ਲੈ ਲੈ ਕੇ ਟਰਾਲੀਆਂ ਲੰਗਰ ਕੀ ਬਾਬਿਆਂ ਦੇ ਗੁਰਦੁਆਰਾ ਤੋਂ ਆਉਂਦੇ ਰਹੇ।
ਹਾਂ, ਹੁਣ ਤਾਂ ਬਿਲਕੁਲ ਹੁਣ ਬਿਲਕੁਲ ਖਾਲੀ, ਹੁਣ ਖਾਲੀ, ਹਾਲਾਤ ਬਿਲਕੁਲ ਸਹੀ
ਬਹੁਤ ਸੇਵਾ ਕੀਤੀ ਹੈ ਜੀ। ਹਾਂਜੀ ਹਾਂਜੀ, ਹੁਣ ਤਾਂ ਕੋਈ ਆਪਾਂ ਨੂੰ ਇੰਨਾ ਹੈ ਨਹੀਂ ਖਤਰਾ ਦਰਿਆ ਦਾ, ਬਹੁਤ ਹੀ ਥੰਮ ਗਿਆ ਪਾਣੀ, ਥੰਮ ਗਿਆ ਜੀ।
ਥੰਮ ਗਿਆ। ਸੋ ਤੁਹਾਨੂੰ ਅੱਜ ਗਰਾਊਂਡ ਰਿਪੋਰਟ ਦਿਖਾਈ ਹੈ Boothgarh ਸਤਲੁਜ ਦਰਿਆ ਦੇ ਨਾਲ Boothgarh ਬੰਨ ਲੱਗਦਾ ਹੈ। ਤਾਂ ਬਿਲਕੁਲ ਹੁਣ ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈ ਹੁਣ ਬਿਲਕੁਲ ਕਾਫੀ ਘੱਟ ਚੁੱਕਾ ਹੈ ਤੇ ਤਕਰੀਬਨ ਸਤ੍ਹਾ ਦੇ ਕਾਫੀ ਥੱਲੇ ਨਿਕਲ ਚੁੱਕਾ ਹੈ ਤੇ ਹੁਣ ਹਾਲਾਤ ਪਾਣੀ ਦੇ ਜਿਹੜਾ ਹੋਰ ਬੜਾ ਬਹਾਵ ਹੈ ਉਹ ਵੀ ਬਿਲਕੁਲ ਹੁਣ ਸਮਾਨਿਆ ਯਾਨੀ ਕਿ ਨਾਰਮਲ ਹੋ ਚੁੱਕਾ ਹੈ। ਤਾਂ ਹੁਣ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਹੁਣ ਕਿਸੇ ਤਰ੍ਹਾਂ ਦੀ ਹੁਣ ਘਬਰਾਉਣ ਦੀ ਲੋੜ ਨਹੀਂ ਹੈ। ਹੜ੍ਹ ਦੇ ਹਾਲਾਤ ਹੈ ਉਹ ਹੁਣ ਗੁਜ਼ਰ ਚੁੱਕੇ ਆ, ਤਾਂ ਹੁਣ ਜਿਹੜੀ ਜ਼ਿੰਦਗੀ ਹੈ ਦੁਬਾਰਾ ਆਪਣੀ ਉਸੇ ਪਟਰੀ 'ਤੇ ਦੁਬਾਰਾ ਸ਼ੁਰੂ ਹੋ ਚੁੱਕੀ ਹੈ। ਤਾਂ ਲੇਕਿਨ ਫਿਰ ਵੀ ਆਸ-ਪਾਸ ਦੇ ਜਿਹੜੇ ਲੋਕ ਹੈ, ਹਜੇ ਵੀ ਜਿਹੜੇ ਇੱਥੇ ਲੋਕ ਹੈ, ਉਹ ਇਸ ਬੰਨ੍ਹ ਨੂੰ ਪੱਕਾ ਬਣਾਉਣ ਵਾਸਤੇ ਵੀ ਆਪਣੀ ਜਦੋਜਹਿਦ ਜਾਰੀ ਰੱਖਣਗੇ। ਤਾਂ ਕਿਤੇ ਕਿਤੇ ਆ ਕੇ ਇਸ ਇਲਾਕੇ ਦੇ ਲੋਕ ਹੈ ਹੁਣ ਉਸ ਡਰ ਤੋਂ ਬਿਲਕੁਲ ਹੁਣ ਮੁਕਤ ਹੋ ਚੁੱਕੇ ਹੈ। ਕੈਮਰਾਮੈਨ ਬੌਬੀਨਾ, ਪਿੰਡ Boothgarh, ਜ਼ਿਲ੍ਹਾ ਲੁਧਿਆਣਾ।